Mohali police ਦੇ ਹੱਥ ਵੱਡੀ ਕਾਮਯਾਬੀ ਲੱਗੀ ਹੈ। ਦਰਅਸਲ ਬੀਤੇ ਦਿਨੀ Mohali ਦੇ ਸੈਕਟਰ ਛਿਆਹਠ 'ਚ ਇੱਕ ਮਸ਼ਹੂਰ ਅਦਾਕਾਰ ਦੇ ਗਹਿਣਿਆਂ ਦੇ ਸ਼ੋਰੂਮ 'ਚ ਹੋਈ ਇੱਕ ਕਰੋੜ ਤੋਂ ਵੱਧ ਦੀ ਚੋਰੀ ਦੇ ਮਾਮਲੇ ਨੂੰ ਪੁਲਿਸ ਨੇ ਸੁਲਝਾ ਲਿਆ ਹੈ ਤੇ ਮੁਲਜ਼ਮ ਨੂੰ ਵੀ ਕਾਬੂ ਕਰ ਲਿਆ ਹੈ, ਜੋ ਕਿ ਹੋਰ ਕੋਈ ਨਹੀਂ, ਸ਼ੋਰੂਮ 'ਚ ਹੀ ਕੰਮ ਕਰਨ ਵਾਲਾ ਸ਼ੋਰੂਮ ਦਾ ਮੈਨੇਜਰ ਦੀਪਕ ਕੁਮਾਰ ਦੱਸਿਆ ਜਾ ਰਿਹਾ ਹੈ, ਜਿਸ ਦੇ ਕੋਲੋਂ ਚੋਰੀ ਕੀਤੇ ਗਏ ਗਹਿਣੇ ਵੀ ਬਰਾਮਦ ਕੀਤੇ ਗਏ ਨੇ। ਦਰਅਸਲ ਦੋ ਨਵੰਬਰ ਨੂੰ Mohali ਦੇ ਸੈਕਟਰ ਛਿਆਹਠ 'ਚ ਇੱਕ ਗਹਿਣਿਆਂ ਦੇ ਸ਼ੋਰੂਮ 'ਚ ਕਰੋੜਾਂ ਦੀ ਚੋਰੀ ਹੋਈ ਸੀ। ਹੈਰਾਨੀ ਦੀ ਗੱਲ ਇਹ ਸੀ ਕਿ ਸ਼ੋਰੂਮ 'ਚ ਸੁਰੱਖਿਆ ਦੇ ਕਈ ਇੰਤਜ਼ਾਮ ਸਨ, ਕਈ ਲੈਵਲ ਦੀ ਸਿਕਿਉਰਿਟੀ ਸੀ, ਬਾਵਜੂਦ ਇਸ ਦੇ ਚੋਰੀ ਹੋਈ ਤੇ ਚੋਰ ਡੀਵੀਆਰ ਵੀ ਆਪਣੇ ਨਾਲ ਲੈ ਗਿਆ।
ਇਹ ਜੀ ਮਿਤੀ ਦੋ ਗਿਆਰਾਂ ਦੋ ਹਜ਼ਾਰ ਪੱਚੀ ਨੂੰ ਜੇ ਸ਼ਾਈਨ ਸੂਕ ਪ੍ਰਾਈਵੇਟ ਲਿਮਟਿਡ ਜੁਐਲਰੀ ਸ਼ਾਪ ਸੀ, ਇੱਥੇ ਚੋਰੀ ਦੀ ਵਾਰਦਾਤ ਹੋ ਗਈ ਸੀ। ਅ, ਕਰੀਬ ਇੱਕ ਕਰੋੜ ਅਠਾਈ ਲੱਖ ਪੰਜਾਹ ਹਜ਼ਾਰ ਦਾ ਸੋਨਾ ਤੇ ਅ, ਹੀਰੇ ਜਿਹੜੇ ਉਹ ਚੋਰੀ ਹੋਏ ਸੀ। ਇਸ ਤੋਂ ਬਾਅਦ ਹੀ ਐਸਐਸਪੀ ਸਾਹਿਬ ਨੇ, ਸਰਦਾਰ ਹਰਮਨਦੀਪ ਸਿੰਘ ਹੰਸ ਸਾਹਿਬ ਨੇ ਬੜੇ ਸਾਨੂੰ ਸਟ੍ਰਿਕਟ ਆਰਡਰਸ ਦਿੱਤੇ ਸੀ ਵੀ ਕਿਸੇ ਵੀ ਕੀਮਤ 'ਤੇ ਆਪਾਂ ਚੋਰੀ ਟਰੇਸ ਕਰਨੀ ਹੈ। ਸਾਡੀ ਜਿਹੜੀਆਂ ਟੀਮਾਂ ਉਹ ਲਗਾਤਾਰ ਜੀ ਦੋ ਤਿੰਨ ਹਫ਼ਤੇ ਤੋਂ ਇਹਦੇ ਵਿੱਚ ਐਕਟਿਵ ਸੀਗੀਆਂ, ਕਿਉਂਕਿ ਇਹ ਚੋਰੀ ਦੇ ਪੈਟਰਨ ਇੱਦਾਂ ਦਾ ਸੀ ਕਿ ਇਹ ਲੱਗ ਰਿਹਾ ਸੀ ਸਾਨੂੰ ਸ਼ੁਰੂ ਤੋਂ ਹੀ ਕਿ ਇਹ ਇਨਸਾਈਡਰ ਜੌਬ ਸੀ। ਅਤੇ ultimately D S P city two ਸਾਹਿਬ, ਡੀ ਐਸ ਪੀ ਡੀ ਸਾਹਿਬ ਅਤੇ S H O I T city ਸਾਹਿਬ ਅਤੇ ਸਭ ਤੋਂ ਵੱਧ ਜਿਹੜਾ ਸਾਡੇ ਸੀ ਆਈ ਏ ਇੰਚਾਰਜ ਸਾਹਿਬ ਨੇ, ਇਹਨਾਂ ਨੇ ਬਹੁਤ ਹੀ ਸੂਝ-ਬੂਝ ਨਾਲ ਅ, ਜਿਹੜਾ ਇਸ ਸਟੋਰ ਦਾ ਮੈਨੇਜਰ ਹੈ ਅ, ਦੀਪਕ ਕੁਮਾਰ ਭਾਰਦਵਾਜ, ਇਹਨੂੰ ਰਾਊਂਡ ਅਪ ਕੀਤਾ। ਜਦ ਜਦੋਂ ਆਪਾਂ ਸੀ ਸੀ ਟੀ ਵੀ ਪੂਰੀ ਤਰ੍ਹਾਂ ਖੰਗਾਲਿਆ ਤਾਂ ਸਾਨੂੰ ਸ਼ੱਕ ਹੋਇਆ ਵੀ ਇਹ ਜਿਹੜਾ ਇਨਸਾਈਡਰ ਇਹ ਮੈਨੇਜਰ ਦਾ ਹੀ ਕੰਮ ਹੈ, ਜੋ ਕਿ ਉਹਨੇ ਕਬੂਲਿਆ। ਕਬੂਲਣ ਤੋਂ ਬਾਅਦ ਜੀ ਉਹਦੇ ਕੋਲੋਂ ਆਪਾਂ ਇਹ ਸਾਰੀਆਂ ਰਿਕਵਰੀਆਂ ਕਰਾਈਆਂ। ਕੁਛ ਕੰਨਾਂ ਦੇ ਟੋਪਸ, ਮੁੰਦਰੀਆਂ, ਸੋਨੇ ਚਾਂਦੀ, ਲੋਕੇਟ, ਪੈਂਡੈਂਟ, ਨੈਕਲੇਸ, ਚੂੜੀਆਂ, ਇਹ ਸਭ ਕੁਝ ਜੀ ਜੋ ਵੀ ਜੁਐਲਰੀ ਸ਼ਾਪ ਤੋਂ ਚੋਰੀ ਹੋਇਆ ਸੀ ਅ, ਉਹਦੀ ਆਪਾਂ ਰਿਕਵਰੀ ਕਰਾਈ ਹੈ।
ਪੁਲਿਸ ਵੱਲੋਂ ਇਸ ਮਾਮਲੇ ਦੀ ਡੂੰਘਾਈ ਨਾਲ ਜਾਂਚ ਕੀਤੀ ਗਈ ਤੇ ਪੁਲਿਸ ਕੜੀ ਨਾਲ ਕੜੀ ਜੋੜਦੀ ਦੀਪਕ ਕੁਮਾਰ ਤੱਕ ਪਹੁੰਚ ਗਈ, ਜਿਸ ਨੇ ਪੁੱਛਗਿੱਛ ਦੌਰਾਨ ਆਪਣਾ ਗੁਨਾਹ ਵੀ ਕਬੂਲ ਕਰ ਲਿਆ, ਜਿਸ ਦੇ ਘਰੋਂ ਹੀ ਚੋਰੀ ਕੀਤੇ ਗਹਿਣੇ, ਜਿਨ੍ਹਾਂ ਦੀ ਕੀਮਤ ਇੱਕ ਕਰੋੜ ਅਠਾਈ ਲੱਖ ਪੰਜਾਹ ਹਜ਼ਾਰ ਦੇ ਕਰੀਬ ਦੱਸੀ ਜਾ ਰਹੀ ਹੈ, ਉਹ ਬਰਾਮਦ ਕੀਤੇ ਗਏ। ਦੱਸਿਆ ਜਾ ਰਿਹਾ ਕਿ ਮੁਲਜ਼ਮ ਪਿਛਲੇ ਚਾਰ ਸਾਲਾਂ ਤੋਂ ਇਸੇ ਸ਼ੋਰੂਮ 'ਚ ਮੈਨੇਜਰ ਦੇ ਵਜੋਂ ਕੰਮ ਕਰਦਾ ਸੀ ਤੇ ਹਾਲੇ ਇਸ ਦੇ ਕੋਲੋਂ ਕੁਝ ਗਹਿਣੇ ਰਿਕਵਰ ਹੋਣੇ ਬਾਕੀ ਨੇ। ਦੱਸਿਆ ਜਾ ਰਿਹਾ ਹੈ ਕਿ ਇਹ ਮੁਲਜ਼ਮ ਪੁਲਿਸ ਦੀ ਮਦਦ ਕਰਨ ਦਾ ਨਾਟਕ ਵੀ ਕਰਦਾ ਰਿਹਾ, ਸ਼ੋਰੂਮ ਮਾਲਕ ਦੇ ਨਾਲ ਨਾਲ ਘੁੰਮਦਾ ਰਿਹਾ, ਪੁਲਿਸ ਦੀਆਂ ਨਜ਼ਰਾਂ 'ਚ ਘੱਟਾ ਪਾਉਣ ਦੀ ਕੋਸ਼ਿਸ਼ ਕਰਦਾ ਰਿਹਾ, ਪਰ ਇਸ ਦੀ ਚਲਾਕੀ ਚੱਲ ਨਾ ਸਕੀ।
ਤੇ ਇਹਦੇ ਵਿੱਚ ਅ, ਜਿਹੜਾ ਆਪਾਂ ਐਫ ਆਈ ਆਰ ਦਰਜ ਕੀਤੀ ਸੀਗੀ ਇੱਕ ਸੌ ਚੁਰੰਜਾ ਨੰਬਰ, ਅ, ਉਹਦੇ ਵਿੱਚ ਦੋਸ਼ੀ ਦੀਪਕ ਕੁਮਾਰ ਭਾਰਦਵਾਜ ਨੂੰ ਨੋਮੀਨੇਟ ਕਰਕੇ ਅ, ਉਹਨੂੰ ਅਰੈਸਟ ਕਰਕੇ ਤੇ ਉਹਦੇ ਤੋਂ ਰਿਕਵਰੀ ਕਰਾ ਦਿੱਤੀ ਗਈ ਹੈ। ਤੇ ਮੈਂ ਫਿਰ ਤੋਂ ਵਿਸ਼ਵਾਸ ਦਿਵਾਉਣਾ ਚਾਹੁੰਦਾ Mohali ਪੁਲਿਸ ਜਿਹੜੀ ਵਚਨਬੱਧ ਹੈ, ਜਿਹੜੇ ਵੀ ਇੱਦਾਂ ਦੇ ਕੋਈ ਇੰਸੀਡੈਂਟ, ਪਹਿਲਾਂ ਤਾਂ ਆਪਾਂ ਪ੍ਰੀਵੈਂਸ਼ਨ ਵੱਲ ਸਾਡਾ ਧਿਆਨ ਹੁੰਦਾ, ਜੇ ਪ੍ਰੀਵੈਂਟ ਨਹੀਂ ਕਰ ਪਾਉਂਦੇ ਤਾਂ ਸਾਡਾ ਪੂਰਾ ਜ਼ੋਰ ਲੱਗਦਾ ਵੀ ਆਪਾਂ ਇਹਨੂੰ ਟਰੇਸ ਕਰ ਦਈਏ, ਭਾਵੇਂ ਟਾਈਮ ਇੱਕ ਹਫ਼ਤਾ ਦੋ ਹਫ਼ਤਾ ਲੱਗਣ, ਬਟ ਆਪਾਂ ਨਿਰੰਤਰ ਯਤਨ ਕਰਕੇ ਇਹਨਾਂ ਨੂੰ ਟਰੇਸ ਕਰਨ ਦੀ ਪੂਰੀ ਕੋਸ਼ਿਸ਼ ਕਰਦੇ ਹਾਂ। ਅਤੇ ਇਹਦੇ ਵਿੱਚ ਮੈਂ ਆਪਣੀ ਜਿਹੜੇ ਥਾਣੇ ਦੀ ਟੀਮ ਅਤੇ ਖਾਸ ਕਰ ਜਿਹੜੇ ਸਾਡੇ ਸੀ ਆਈ ਏ ਦੇ ਇੰਚਾਰਜ ਹੈ ਅ, ਹਰਮਿੰਦਰ ਸਿੰਘ ਜੀ, ਇਹਨਾਂ ਦੀ ਸ਼ਲਾਘਾ ਕਰਨਾ ਚਾਹਾਂਗਾ ਅਤੇ ਆਪਾਂ ਹੋਰ ਵੀ ਜਿੰਨੇ ਵੀ ਸਾਡੇ ਪੈਂਡਿੰਗ ਕੇਸਿਸ ਆ, ਉਹਨਾਂ ਨੂੰ ਜਲਦ ਤੋਂ ਜਲਦ ਟਰੇਸ ਕਰਾਂਗੇ। ਕਰੀਬ ਚਾਰ ਸਾਲ ਤੋਂ ਇਹਦੀ ਦੁਕਾਨ 'ਤੇ ਕੰਮ ਕਰ ਰਿਹਾ ਬਤੌਰ ਮੈਨੇਜਰ। ਅਤੇ ਮੈਂ ਇੱਥੇ ਵਰਣਨਯੋਗ ਇਹ ਹੈ ਕਿ ਜਿਹੜਾ ਇਹਦੇ ਤਿੰਨ ਤਿੰਨ ਲੇਅਰ ਦੇ ਤਾਲੇ ਸੀਗੇ ਜੁਐਲਰੀ ਸ਼ੋਪ 'ਤੇ, ਅਤੇ ਉਹ ਵਿਦਇਨ ਦਸ ਤੋਂ ਪੰਦਰਾਂ ਮਿੰਟ ਹੀ ਖੁੱਲ੍ਹ ਗਏ, ਅਤੇ ਜਿੱਥੇ ਡੀ ਵੀ ਆਰ ਵੀ ਪਿਆ ਸੀ, ਉਹ ਡੀ ਵੀ ਆਰ ਵੀ ਇਹ ਚੱਕ ਕੇ ਲੈ ਗਏ ਸੀ। ਜਿਹੜਾ ਐਲੇਜਡ ਚੋਰ ਸੀਗਾ, ਉੱਥੋਂ ਸਾਨੂੰ ਸ਼ੱਕ ਹੋਇਆ ਵੀ ਕਿਸੇ ਅੰਦਰਲੇ ਦਾ ਹੀ ਕੰਮ ਹੈ, ਜਿਹਨੂੰ ਇਹ ਵੀ ਪਤਾ ਕਿ ਡੀ ਵੀ ਆਰ ਕਿੱਥੇ ਪਿਆ ਕੈਮਰਿਆਂ ਦਾ।
ਤੇ ਇਹਦੇ ਨਾਲ ਕੋਈ ਹੋਰ ਬੰਦੇ ਵੀ ਇਨਵੋਲਵ ਨੇ ਜੀ, ਜਿਵੇਂ ਜਿਵੇਂ ਜਿਹੜੇ,
ਕੋਈ ਹਜੇ ਤੱਕ ਕੋਈ ਹੋਰ ਇਨਵੋਲਵਮੈਂਟ?
ਨਹੀਂ,
ਕਿਉਂਕਿ ਜਿੱਥੇ ਇਹਨਾਂ ਨੇ ਕਿਤੇ ਸੇਲ ਵੀ ਕਰਨਾ ਹੋਊਗਾ ਜੀ ਕਿਤੇ ਨਾ।
ਰਾਈਟ ਜੀ, ਇਹ ਹਜੇ ਬੇਸਿਕਲੀ ਇਹਨੇ ਆਪਣੇ ਘਰ ਹੀ ਰੱਖਿਆ ਹੋਇਆ ਸੀ ਸਾਰਾ ਸੋਨਾ, ਅਤੇ ਸੀ ਸੀ ਟੀ ਵੀ 'ਚ ਇਕੱਲਾ ਹੀ ਜਾਂਦਾ ਅਤੇ ਇਕੱਲਾ ਹੀ ਬਾਹਰ ਆਉਂਦਾ।
ਇਹਨੇ ਰੈਕੀ ਸਰ, ਪਲੈਨਿੰਗ ਇਹਨੇ ਪਹਿਲਾਂ ਹੀ ਕੀਤੀ ਸੀ ਜਾਂ?
ਪਲੈਨਿੰਗ ਇਹਦੇ ਦਿਮਾਗ 'ਚ ਪਹਿਲਾਂ ਹੀ ਜਿਹੜੀ ਹੈ ਉਹ ਇਹ ਵਾਰਦਾਤ ਨੂੰ ਅੰਜਾਮ ਦੇਣ ਦਾ ਇਹਨੇ ਸੋਚ ਲਿਆ ਹੋਇਆ ਸੀ, ਕਿਉਂਕਿ ਅੰਦਰਲਾ ਹੀ ਸੀਗਾ, ਅੰਦਰ ਕੰਮ ਕਰਦਾ ਸੀ, ਇਹਨੂੰ ਸਾਰੇ ਭੇਤ ਪਤਾ ਸੀ, ਘਰ ਦਾ ਭੇਤੀ ਸੀ, ਅਤੇ ਤਾਂ ਇਹਨੇ ਕੋਈ ਰੈਕੀ ਦੀ ਲੋੜ।
ਪੁਲਿਸ ਮੁਤਾਬਕ ਇਸ ਮੁਲਜ਼ਮ ਨੂੰ ਸ਼ੋਰੂਮ 'ਚ ਲੱਗੇ ਸਾਰੇ ਸਿਕਿਉਰਿਟੀ ਦੇ ਇੰਤਜ਼ਾਮਾਂ ਬਾਰੇ ਪਤਾ ਸੀ ਅਤੇ ਉਸਨੇ ਬੜੇ ਹੀ ਸ਼ਾਤਰ ਤਰੀਕੇ ਦੇ ਨਾਲ ਮੌਕਾ ਵੇਖ ਕੇ ਚੋਰੀ ਦੀ ਵਾਰਦਾਤ ਨੂੰ ਅੰਜਾਮ ਦਿੱਤਾ, ਸੋਨਾ ਆਪਣੇ ਘਰ ਜਾ ਕੇ ਲੁਕਾ ਦਿੱਤਾ, ਜਿਸ ਤੋਂ ਬਾਅਦ ਇਹ ਮੁੜ ਤੋਂ ਦੁਕਾਨ ਤੇ ਆਇਆ ਤੇ ਪੁਲਿਸ ਦੀ ਮਦਦ ਕਰਨ ਦਾ ਨਾਟਕ ਕਰਨ ਲੱਗਾ, ਪਰ ਪੁਲਿਸ ਅੱਗੇ ਇਸ ਦੀ ਕੋਈ ਵੀ ਚਲਾਕੀ ਨਹੀਂ ਚੱਲ ਸਕੀ। ਹੁਣ ਇਹ ਮੁਲਜ਼ਮ ਪੁਲਿਸ ਦੀ ਗਿਰਫਤ 'ਚ ਹੈ ਅਤੇ ਪੁਲਿਸ ਵੱਲੋਂ ਮਾਮਲੇ 'ਚ ਅੱਗੇ ਦੀ ਬਣਦੀ ਕਾਰਵਾਈ ਅਮਲ 'ਚ ਲਿਆਂਦੀ ਜਾ ਰਹੀ ਹੈ। Mohali ਤੋਂ ਦਲਜੀਤ ਸਿੰਘ ਦੀ ਰਿਪੋਰਟ, P T C news.